ਸਤਿ ਸ਼੍ਰੀ ਅਕਾਲ ਦੋਸਤੋ, WhatsApp use ਕਰਦੇ ਹੋ ਤਾਂ ਇਸ ਚੀਜ਼ ਨੂੰ ਬੜੀ ਗੌਰ ਦੇ ਨਾਲ ਸੁਣਿਓ। ਜ਼ਾਹਿਰ ਜਿਹੀ ਗੱਲ ਆ, ਬਹੁਤ ਸਾਰੇ ਲੋਕ WhatsApp use ਕਰ ਰਹੇ ਨੇ ਤੇ WhatsApp ਦੇ ਉੱਤੇ ਹੀ ਬਹੁਤ ਸਾਰੀਆਂ ਠੱਗੀਆਂ ਵੀ ਹੋ ਰਹੀਆਂ ਨੇਗੀਆਂ। ਇੱਕ ਸਪੈਸ਼ਲ ਮਾਲਵੇਅਰ ਤਿਆਰ ਕੀਤਾ ਗਿਆ ਹੈ ਤੇ ਉਸ ਦੇ ਵਿੱਚ ਭਾਰਤ ਦੇ ਹੀ ਤਮਾਮ ਲੋਕਾਂ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਵੀਅਤਨਾਮ ਦੇ ਇਹ ਹੈਕਰ ਨੇਗੇ ਜਿਹੜੇ ਲੱਗੇ ਹੋਏ ਨੇ ਇਸ ਕੰਮ ਦੇ ਉੱਤੇ ਤੇ ਭਾਰਤ ਦੇ ਲੋਕਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਡਿਟੇਲ ਦੇ ਵਿੱਚ ਜਾਈਏ ਤਾਂ ਅਮਰ ਉਜਾਲਾ ਨੇ ਇਹ ਜਾਣਕਾਰੀ ਸਾਂਝੀ ਕਰੀ ਹੈ ਕਿ ਜੇਕਰ ਤੁਸੀਂ WhatsApp user ਹੋ ਤਾਂ ਤੁਹਾਡੇ ਲਈ ਇਹ ਬੜੀ ਕੰਮ ਦੀ ਖਬਰ ਹੈ ਤੇ ਭਾਰਤ ਦੇ ਵਿੱਚ WhatsApp user ਦਾ ਵੀਅਤਨਾਮ ਦੇ ਹੈਕਰਸ ਆਪਣਾ ਸ਼ਿਕਾਰ ਬਣਾ ਰਹੇ ਨੇ। ਇਹਨੂੰ ਲੈ ਕੇ ਹੈਕਰਸ ਨੇ ਬੜਾ ਇੱਕ ਵੱਡਾ ਵੱਡਾ ਜਾਲ ਵਿਛਾਇਆ ਤੇ ਸਾਈਬਰ ਸਿਕਿਉਰਿਟੀ ਏਜੰਸੀ ਕਲਾਊਡਸੈਕ ਨੇ ਆਪਦੀ ਰਿਪੋਰਟ ਦੇ ਵਿੱਚ ਕਿਹਾ ਹੈ ਕਿ ਈ ਚਲਾਨ ਸਕੈਮ ਭਾਰਤ ਦੇ ਵਿੱਚ ਖੂਬ ਚੱਲ ਰਿਹਾ ਤੇ ਇਹਦੇ ਪਿੱਛੇ ਵੀਅਤਨਾਮ ਦੇ ਹੈਕਰ ਨੇਗੇ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਜਿਹਦੇ ਜ਼ਰੀਏ ਸਭ ਤੋਂ ਜ਼ਿਆਦਾ WhatsApp ਦੇ ਐਂਡਰੋਇਡ ਯੂਜ਼ਰ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈਗਾ। ਦਰਅਸਲ WhatsApp ਦੇ ਐਂਡਰੋਇਡ ਯੂਜ਼ਰ ਨੂੰ ਕੋਈ ਨੂੰ ਈ ਚਲਾਨ ਦਾ ਨਾਮ ਦਾ ਇੱਕ ਮੈਸੇਜ ਭੇਜਿਆ ਜਾਂਦਾ, ਜਿਹਦੇ ਵਿੱਚ ਪਰਿਵਾਹਨ ਐਪ ਦਾ APK file ਵੀ ਭੇਜੀ ਜਾਂਦੀ ਹੈ, ਜਿਹੜੀ ਕਿ ਉਹ ਡੁਪਲੀਕੇਟ ਹੈ। ਮੈਸੇਜ ਦੇ ਵਿੱਚ ਲਿਖਿਆ ਹੁੰਦਾ ਕਿ ਆਪਦੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਹੈ ਤੇ ਤੁਹਾਨੂੰ ਰੈੱਡ ਲਾਈਟ ਨੂੰ ਪਾਰ ਕਰਦੇ ਹੋਏ ਦੇਖਿਆ ਗਿਆ ਹੈ। ਤੇ ਮੋਰਿਸ ਬੋਟ ਮਾਲਵੇਅਰ ਦਾ ਇਹਦਾ ਨਾਮ ਹੈ। ਕਲਾਊਡਸੈਕ ਨੇ ਆਪਦੀ ਰਿਪੋਰਟ ਦੇ ਵਿੱਚ ਕਿਹਾ ਕਿ ਇਹਦੇ APK file ਦੇ ਵਿੱਚ ਮੋਰਿਸ ਬੋਟ ਨਾਮ ਦਾ ਮਾਲਵੇਅਰ, ਜਿਹਦੇ ਨਾਲ ਇਸਤੇਮਾਲ ਵੀਅਤਨਾਮ ਦੇ ਹੈਕਰਸ ਬੜੇ ਸਤਰ ਤੇ ਕਰ ਰਹੇ ਤੇ ਇਸ ਸਕੈਮ ਨੂੰ ਲੈ ਕੇ ਕਰਨਾਟਕ ਪੁਲਿਸ ਨੇ ਵੀ ਕੁਝ ਦਿਨ ਪਹਿਲਾਂ ਲੋਕਾਂ ਨੂੰ ਅਲਰਟ ਕੀਤਾ ਸੀਗਾ, ਜਿਹਦੇ ਵਿੱਚ ਕਈ ਯੂਜ਼ਰ ਨੇ ਮੈਸੇਜ ਦੇ ਵਿੱਚ APK file ਨੂੰ ਜਦੋਂ ਕਲਿੱਕ ਕੀਤਾ ਤਾਂ ਉਹਨਾਂ ਦੇ ਫੋਨ ਦੇ ਵਿੱਚ ਮੋਰਿਸ ਬੋਟ ਡਾਊਨਲੋਡ ਹੋ ਜਾਂਦਾ ਤੇ ਇੱਕ ਵਾਰ ਇੰਸਟਾਲ ਹੋਣ ਦੇ ਨਾਲ ਇਹ ਤੁਹਾਡੀ ਐਪ ਦੇ ਜਿਹੜਾ ਕੰਟੈਕਟ ਲਿਸਟ ਹੈ, ਫੋਨ ਕਾਲ, ਮੈਸੇਜ, ਤਮਾਮ ਐਪਸ ਦਾ ਜਿਹੜਾ ਐਪ ਦਾ ਜਿਹੜਾ ਐਕਸੈਸ ਹੈ ਉਹ ਲੈ ਲੈਂਦਾ ਤੇ ਉਸ ਤੋਂ ਬਾਅਦ OTP ਤੇ ਵੀ ਨਜ਼ਰ ਰੱਖਦਾ। ਇਹ ਤੋਂ ਇਲਾਵਾ ਯੂਜ਼ਰ ਦੇ ਈ-ਕਮਰਸ ਅਕਾਊਂਟ ਤੇ ਵੀ ਨਜ਼ਰ ਰੱਖਦਾ ਤੇ ਗਿਫਟ ਕਾਰਡ ਖੁਦ ਹੀ ਖਰੀਦ ਲੈਂਦੇ ਨੇ। ਇਹ ਮਾਲਵੇਅਰ ਫੋਨ ਦੇ ਵਿੱਚ ਬਿਨਾਂ ਕਿਸੇ ਪਹਿਚਾਣ ਦੇ ਰਹਿੰਦਾ, ਯਾਨੀ ਕਿ ਤੁਸੀਂ ਉਹਨੂੰ ਟਰੈਕ ਨਹੀਂ ਕਰ ਪਾਉਂਦੇ ਸਰਚ ਸੁਰਚ ਕਰਕੇ। ਕਲਾਊਡਸੈਕ ਦੇ ਮੁਤਾਬਕ ਇਹ ਸਕੈਮ ਬਹੁਤ ਹੀ ਹੁਣ ਤੱਕ 4451 ਮੋਬਾਈਲ ਯੂਜ਼ਰ ਨੂੰ ਸ਼ਿਕਾਰ ਬਣਾ ਚੁੱਕਿਆ ਤੇ 271 ਗਿਫਟ ਕਾਰਡ ਖਰੀਦੇ ਗਏ ਨੇ ਤੇ 16 ਲੱਖ ਤੋਂ ਜ਼ਿਆਦਾ ਦੀ ਠੱਗੀ ਹੈ ਜਿਹੜੀ ਉਹ ਹੋ ਚੁੱਕੀ ਹੈ। ਯਾਨੀ ਕਿ WhatsApp ਦੇ ਉੱਤੇ ਤੁਸੀਂ ਹੁਣ ਧਿਆਨ ਰੱਖਿਓ, ਜਿਹੜਾ ਮੋਰਿਸ ਬੋਟ ਹੈ, ਇਹ ਮਾਲਵੇਅਰ ਤੁਹਾਡੇ ਫੋਨ ਦੇ ਵਿੱਚ ਨਾ ਆ ਜੇ ਤੇ ਜੇਕਰ ਕੋਈ ਇਸ ਤਰ੍ਹਾਂ ਦਾ ਮੈਸੇਜ ਆਉਂਦਾ, ਉਹਨੂੰ ਚੰਗੀ ਤਰ੍ਹਾਂ ਜਾਂਚ ਪੜਤਾਲ ਲਓ। ਵੈਸੇ ਤਾਂ ਜਿਹੜਾ WhatsApp message ਹੈ, ਜਿਹੜੀ ਟ੍ਰੈਫਿਕ ਪੁਲਿਸ ਹੈ ਈ ਚਲਾਨ ਸਿਸਟਮ ਦੇ ਵਿੱਚ ਯੂਜ਼ ਨਹੀਂ ਕਰਦੀ, ਉਹ ਟੈਕਸਟ ਮੈਸੇਜ ਭੇਜਦੇ ਆ। ਪਰ ਇਸ ਚੀਜ਼ ਦੇ ਉੱਤੇ ਬਹੁਤ ਗੌਰ ਕਰਨ ਦੀ ਲੋੜ ਹੈ ਕਿ WhatsApp ਦੀ ਅੱਜ ਦੀ ਜਿਹੜਾ ਯੂਜ਼ਰ ਹੈ ਉਹ ਬੇਹੱਦ ਜ਼ਿਆਦਾ ਨੇਗੇ ਤੇ ਬਹੁਤ ਸਾਰੀਆਂ ਚੀਜ਼ਾਂ WhatsApp ਤੇ ਆਉਂਦੀਆਂ ਵੀ ਨੇ। ਇਹ ਚੀਜ਼ ਨੂੰ ਅਸੀਂ ਐ ਨਾ ਸਮਝ ਲਈਏ ਕਿ ਸਾਡਾ ਸੱਚੀਓ ਚਲਾਨ ਹੋ ਗਿਆ ਤੇ ਉਹਦੇ ਵਿੱਚ ਤੁਸੀਂ ਫਸ ਜਾਓ। ਇਸ ਕਰਕੇ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝਾ ਕਰ ਲਿਓ ਕਿ ਇਹ ਜਾਣਕਾਰੀ ਉਹਨਾਂ ਨੂੰ ਪਤਾ ਹੋਣੀ ਚਾਹੀਦੀ ਹੈ। ਵੀਅਤਨਾਮ ਦੇ ਵਿੱਚ ਬਹਿ ਕੇ ਹੈਕਰਸ ਨੇ ਜਿਹੜੇ ਇਹਨੂੰ ਡੀਲ ਕਰ ਰਹੇ ਨੇ ਤੇ ਕਲਾਊਡਸੈਕ ਜੇ ਦੇਖੀਏ ਤਾਂ ਇਹ ਮਾਲਵੇਅਰ ਨੂੰ ਫੜਨ ਵਾਲੀ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਇਹ ਇੱਕ ਵਾਇਰਸ ਨੂੰ ਡਿਟੈਕਟ ਕਰਨ ਵਾਲੀ ਕੰਪਨੀ ਹੈ, ਜਿਨ੍ਹਾਂ ਨੇ ਇਹ ਪੂਰੀ ਰਿਪੋਰਟ ਸਾਂਝੀ ਕਰੀ ਹੈ ਤੇ ਕਰਨਾਟਕ ਦੇ ਵਿੱਚ ਇਹਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਅਸੀਂ ਇੱਧਰ ਵੀ ਦੇਖੇ ਨੇ, ਸਾਡੇ ਕਈ ਮਾਮਲੇ ਸਾਹਮਣੇ ਆਏ ਨੇਗੇ ਤੇ ਉੱਥੇ ਕਈ ਲੋਕ ਸ਼ਿਕਾਰ ਹੋਏ ਨੇ, ਕਈ ਬਚ ਗਏ ਨੇਗੇ, ਕਿਉਂਕਿ ਹੋ ਹੱਲਾ ਜਦੋਂ ਪੈ ਜਾਂਦਾ ਕਿਸੇ ਚੀਜ਼ ਦਾ ਤਾਂ ਬਚਾਅ ਹੋ ਜਾਂਦਾ। ਇਸ ਕਰਕੇ ਕੋਈ ਵੀ ਜਾਣਕਾਰੀ ਜਦੋਂ ਇਸ ਤਰ੍ਹਾਂ ਦੀ ਤੁਹਾਡੇ ਧਿਆਨ 'ਚ ਆਵੇ, ਤੁਸੀਂ ਇਹ ਨਾ ਸਮਝਿਆ ਕਰੋ ਦੂਜੇ ਨੂੰ ਪਤਾ ਹੋਊ, ਮੈਨੇ ਕੀ ਲੈਣਾ। ਇਹ ਜ਼ਰੂਰ ਆਪਦੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰਿਆ ਕਰੋ ਤਾਂ ਕਿ ਬਚਿਆ ਜਾ ਸਕੇ।